ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਓਕਾੜਾ। ਜਿਸ ਤਰੀਕੇ ਨਾਲ ਇਸ ਵੇਲੇ ਲੋਕ ਸਭਾ ਦੇ ਚੁਣਾਵਾਂ ਦਾ ਤਿਉਹਾਰ ਸ਼ੁਰੂ ਹੋ ਚੁੱਕਿਆ ਹੈਗਾ ਔਰ ਅੱਜ ਜਿਹੜੀ ਹੈਗੀ ਹੈ ਪਹਿਲੀ ਪਹਿਲੇ ਗੇੜ ਦੀਆਂ ਵੋਟਾਂ ਵੀ ਪੈ ਰਹੀਆਂ ਨੇ, ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਜਿਹੜਾ ਹੈ ਤਿਉਹਾਰ ਜਿਹੜਾ ਹੈਗਾ ਇੱਕ ਜੂਨ ਨੂੰ ਮਨਾਇਆ ਜਾਣਾ। ਔਰ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਨ ਲੱਗਾ ਹੈਗਾ ਕਿ ਇੱਕ ਜੂਨ ਨੂੰ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਹੈਗਾ, ਕਿਉਂਕਿ ਸਾਡੀ ਵੋਟ ਜਿਹੜੀ ਹੈਗੀ ਹੈ ਉਹ ਚੰਗੀ ਸਰਕਾਰ ਜਿਹੜੀ ਹੈਗੀ ਆ ਉਹ ਬਣਾ ਸਕਦੀ ਹੈਗੀ ਹੈ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਚੁਣਾਵ ਕਮਿਸ਼ਨ ਵੱਲੋਂ ਤਾਂ ਇੱਕ ਹੋਰ ਹਦਾਇਤ ਦਿੱਤੀ ਗਈ ਹੈਗੀ ਹੈ ਕਿ ਜਿੰਨੇ ਵੀ ਪਚਾਸੀ ਸਾਲ ਤੋਂ ਉੱਪਰ ਦੇ ਬਜ਼ੁਰਗ ਹੈਗੇ ਨੇ, ਜੇਕਰ ਉਹ ਵੋਟ ਬੂਥ ਦੇ ਉੱਪਰ ਨਹੀਂ ਪਾਉਣ ਜਾ ਸਕਦੇ ਤਾਂ ਉਹਨਾਂ ਦੀ ਵੋਟ ਘਰੇ ਪਾਉਣ ਦਾ ਵੀ ਇੰਤਜ਼ਾਮ ਕੀਤਾ ਹੋਇਆ ਪੂਰੇ ਪੰਜਾਬ ਦੇ ਵਿੱਚ। ਤੁਸੀਂ ਜਿਹੜਾ ਹੈਗਾ ਆਪਣੇ ਬੀਐਲਓ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਫਾਰਮ ਭਰ ਕੇ ਤੇ ਆਪਣੇ ਬਜ਼ੁਰਗ ਜਿਹੜੇ ਪਚਾਸੀ ਸਾਲ ਤੋਂ ਉੱਪਰ ਹੈਗੇ ਨੇ ਉੱਥੇ ਵੋਟ ਪਾਉਣ ਵਾਸਤੇ ਜਾ ਸਕਦੇ ਨੇ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਵੋਟ ਜ਼ਰੂਰ ਪਾਉਣ ਜਾਣੀ ਹੈਗੀ ਹੈ। ਸੋ ਆਪਾਂ ਗੱਲ ਕਰ ਰਹੇ ਹੈਗੇ ਲੋਕ ਸਭਾ ਫਰੀਦਕੋਟ ਦੀ। ਲੋਕ ਸਭਾ ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਇਸ ਵੇਲੇ ਤਿੰਨ ਪਾਰਟੀਆਂ, ਯਾਨੀ ਕਿ ਤਿੰਨ ਪਾਰਟੀਆਂ, ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰੀਏ ਆਪ, ਤੇ ਉਸ ਤੋਂ ਬਾਅਦ ਆ ਜਾਂਦਾ ਸ਼੍ਰੋਮਣੀ ਅਕਾਲੀ ਦਲ, ਤੇ ਫਿਰ ਹੁਣ ਨਵੀਂ ਨਵੀਂ ਪਾਰੀ ਖੇਡ ਰਹੀ ਹੈ ਪੰਜਾਬ ਦੇ ਵਿੱਚ ਭਾਜਪਾ। ਭਾਜਪਾ ਵੱਲੋਂ ਵੀ ਜਿਹੜੇ ਹੈਗੇ ਨੇ ਆਪਣੇ ਉਮੀਦਵਾਰ ਚੋ ਅ, ਚੋਣ ਮੈਦਾਨ 'ਚ ਉਤਾਰ ਦਿੱਤੇ ਗਏ ਨੇ। ਪਰ ਇੱਥੇ ਗੱਲ ਆ ਜਾਂਦੀ ਹੈ ਕਾਂਗਰਸ ਦੀ। ਸਾਡੀ ਨੈਸ਼ਨਲ ਪਾਰਟੀ ਕਾਂਗਰਸ, ਕਾਂਗਰਸ ਵੱਲੋਂ ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਹਲੇ ਚੁਣਾਵ ਅ, ਉਮੀਦਵਾਰ ਜਿਹੜੇ ਹੈਗੇ ਨੇ ਉਹ ਘੋਸ਼ਿਤ ਨਹੀਂ ਕੀਤੇ ਗਏ ਔਰ ਉਮੀਦਵਾਰਾਂ ਦੀ ਲਿਸਟ ਜਿਹੜੀ ਹੈਗੀ ਪਹੁੰਚ ਚੁੱਕੀ ਹੈਗੀ ਹੈ ਕਿ ਫਰੀਦਕੋਟ ਦੇ ਵਿੱਚ ਕਿਹਨੂੰ ਟਿਕਟ ਮਿਲੇਗੀ। ਸੋ ਟਿਕਟ ਦੀ ਸਭ ਤੋਂ ਵੱਡੀ ਜ਼ਿਆਦਾ ਫਰੀਦਕੋਟ ਦੀ ਮੈਂ ਗੱਲ ਕਰ ਰਿਹਾ ਹੈਗਾ, ਫਰੀਦਕੋਟ ਦੇ ਵਿੱਚ ਸਭ ਤੋਂ ਵੱਡੀ ਟਿਕਟ ਦੇ ਦਾਅਵੇਦਾਰੀ ਕਰਨ ਵਾਲੇ ਹੈਗੇ ਨੇ ਅਜੇਪਾਲ ਸਿੰਘ ਰੰਧਾਵਾ ਜੀ। ਆ ਬਿਲਕੁਲ ਨਾਮ ਤੁਸੀਂ ਸ਼ਾਇਦ ਪਹਿਲੀ ਵਾਰੀ ਸੁਣਿਆ ਹੋਊਗਾ, ਪਰ ਅਜੇਪਾਲ ਸਿੰਘ ਰੰਧਾਵਾ ਜਿਹੜੇ ਕਿ ਸੈਕਟਰੀ ਵੀ ਹੈਗੇ ਨੇ ਐਸਸੀ ਬੋਰਡ ਦੇ, ਵਾਈਸ ਪ੍ਰੈਜ਼ੀਡੈਂਟ ਵੀ ਹੈਗੇ ਨੇ ਬੋ- ਬੋਰਡ ਦੇ, ਔਰ ਨਾਲ ਦੀ ਨਾਲ ਆਪਣੇ ਏਰੀਏ ਦੇ ਵਿੱਚ ਮੰਡੀ ਬੋਰਡ ਦੇ ਵਿੱਚ ਵੀ ਬਹੁਤ ਲੰਬਾ ਸਮਾਂ ਜਿਹੜਾ ਹੈਗਾ ਗੁਜ਼ਾਰ ਚੁੱਕੇ ਨੇ। ਔਰ ਜੇ ਗੱਲ ਕਰਾਂ ਮੈਂ ਕਿਸਾਨੀ ਸੰਘਰਸ਼ ਦੀ, ਤੇ ਕਿਸਾਨੀ ਸੰਘਰਸ਼ ਵੇਲੇ ਜੋ ਉਹਨਾਂ ਨੇ ਕੰਮ ਕੀਤੇ ਹੈਗੇ ਨੇ ਉਹ ਉਹ ਆਪ ਦੱਸਣਗੇ। ਸੋ ਸਾਡੇ ਨਾਲ ਇਸ ਵੇਲੇ ਅਜੇਪਾਲ ਜੀ ਹੈਗੇ ਨੇ। ਅਜੇਪਾਲ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਮੁਬਾਰਕ ਦਿੰਦੇ ਹੈਗੇ ਆ ਕਿ ਤੁਸੀਂ ਟਿਕਟ ਦੀ ਫਰੀਦਕੋਟ ਤੋਂ ਦਾਅਵੇਦਾਰੀ ਰੱਖ ਰਹੇ ਹੋ।
ਦੇਖੋ ਜੀ, ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ, ਅੱਜ ਰੱਬ ਨੇ ਉਹ ਸਮਾਂ ਲਿਆਂਦਾ ਏ ਕਿ ਤੁਹਾਨੂੰ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ ਏ। ਗੱਲ ਕੀਤੀ ਏ ਫਰੀਦਕੋਟ ਹਲਕੇ ਦੀ, ਮੈਂ ਮਹਿਸੂਸ ਕਰਦਾ ਵਾਂ ਕਿ ਫਰੀਦਕੋਟ ਲੋਕ ਸਭਾ ਹਲਕਾ ਕਾਫੀ ਲੰਬੇ ਸਮੇਂ ਤੋਂ ਪਛੜਿਆ ਹਲਕਾ ਏ ਔਰ ਸੱਚੀ ਸੁੱਚੀ ਤੇ ਉੱਚੀ ਸੋਚ ਦੀ ਨੁਮਾਇੰਦਗੀ ਦੀ ਇਸ ਨੂੰ ਅਤੀ ਲੋੜ ਏ। ਔਰ ਮੈਂ ਦੱਸਣਾ ਚਾਹੁੰਦਾ ਕਿ ਮੈਂ ਇੱਕੀ ਵਿੱਚ ਡੀਐਮਓ ਸੀ, ਜ਼ਿਲ੍ਹਾ ਮੰਡੀ ਅਫਸਰ ਤਰਨ ਤਾਰਨ।
ਮੈਂ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਨੌਕਰੀ ਛੱਡ ਦਿੱਤੀ ਸੀ, ਕਿਉਂਕਿ ਮੈਂ ਮਹਿਸੂਸ ਕਰਦਾ ਸੀ ਉਸ ਸਮੇਂ ਸੱਤ ਸੌ ਕਿਸਾਨ ਜਿਹੜੇ ਆ ਉਹ ਦਿੱਲੀ 'ਚ ਸ਼ਹਾਦਤ ਹੋ ਗਈ ਸੀ ਔਰ ਉਹਦੇ ਨਾਲ ਕਿਸਾਨ ਨੂੰ ਜਿਹੜਾ ਵਾ ਉਹ ਵੱਖਵਾਦੀ, ਅੱਤਵਾਦੀ, ਜੀਵਵਾਦੀ ਕਈ ਕੁਝ ਕਹਿ ਕੇ ਗਰਦਾਰਿਆ ਵਿਚਾਰਿਆ ਜਾ ਰਿਹਾ ਸੀ। ਮੈਂ ਮਹਿਸੂਸ ਕਰਦਾ ਸੀ ਕਿ ਇਹਨਾਂ ਤਿੰਨ ਕਾਲੇ ਕਾਨੂੰਨਾਂ ਦੇ ਲਾਗੂ ਹੋਣ ਨਾਲ ਜਿੱਥੇ ਹਿੰਦੁਸਤਾਨ ਦੇ ਨਾਲ ਪੰਜਾਬ ਦੇ ਸ਼ੈਲਰ ਮਾਲਕਾਂ ਦਾ ਜੀਵਨ, ਆੜ੍ਹਤੀਆਂ ਦਾ ਜੀਵਨ, ਉਹਦੇ ਨਾਲ ਕਿਸਾਨਾਂ ਦਾ ਜੀਵਨ, ਮਜ਼ਦੂਰਾਂ ਦਾ ਜੀਵਨ ਬਿਜ਼ਨਸ ਤੌਰ ਤੇ, ਕਮਾਈ ਤੌਰ ਤੇ ਖਤਮ ਹੋ ਜਾਂਦਾ ਸੀ। ਮਨ 'ਚ ਬੜੀ ਪੀੜਾ ਸੀ, ਮਨ ਬੇਚੈਨ ਸੀ। ਆਖਰ ਫੈਸਲਾ ਕਰ ਲਿਆ ਕਿ ਮੈਂ ਸਕਿਪ ਕਰਾਂਗਾ। ਪੰਜ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਮੈਂ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕਰਤਾ।
ਬਿਲਕੁਲ ਜੀ, ਪੰਜ ਅਕਤੂਬਰ ਨੂੰ ਜਿਹੜਾ ਹੈਗਾ ਇਹਨਾਂ ਵੱਲੋਂ ਜਿਹੜੀ ਕਿ ਪੋਸਟ ਸੀ, ਜਿਹੜੀ ਕਿ ਬਹੁਤ ਵੱਡੀ ਪੋਸਟ ਸੀਗੀ, ਉਹਨੂੰ ਇਸ ਕਰਕੇ ਹੀ ਛੱਡ ਦਿੱਤਾ ਕਿ ਇਹ ਕਿਸਾਨੀ ਮੁੱਦੇ ਦੇ ਵਿੱਚ ਸ਼ਾਮਲ ਹੋ ਗਏ ਔਰ ਕਿਸਾਨਾਂ ਦੇ ਦਰਦ ਨੂੰ ਸਮਝਣ ਲੱਗੇ। ਅਜੇਪਾਲ ਜੀ, ਬਿਲਕੁਲ ਤੁਸੀਂ ਕਿਹਾ ਹੈਗਾ ਕਿ ਕਿਸਾਨਾਂ ਦੇ ਦਰਦ ਨੂੰ ਤੁਸੀਂ ਸਮਝਣ ਲੱਗੇ ਔਰ ਕਿਸਾਨੀ ਮੁੱਦੇ ਵੱਲ ਤੁਸੀਂ ਤੁਰੇ। ਤੇ ਹੁਣ ਜਿਹੜਾ ਹੈਗਾ ਇਸ ਵੇਲੇ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਇੱਕੀ ਤੋਂ ਬਾਅਦ ਜਿਹੜਾ ਹੈਗਾ, ਜੇ ਗੱਲ ਕਰੀਏ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੇ ਚੁਣਾਵ ਵੀ ਹੋਏ ਸੀਗੇ, ਕੀ ਤੁਸੀਂ ਵਿਧਾਨ ਸਭਾ ਚੁਣਾਵਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਕੋਈ ਪਾਰਟੀਸਪੇਟ ਕੀਤਾ ਸੀ?
ਦੇਖੋ ਜੀ, ਮੈਂ ਸੁਭਾਗਾ ਮਹਿਸੂਸ ਕਰਦਾ, ਸ਼ੁਕਰ ਕਰਦਾ ਉਸ ਅਕਾਲ ਪੁਰਖ ਦਾ ਕਿ ਰਾਜਨੀਤੀ ਦੀ ਪਾਰੀ ਤੁਰਨ ਤੋਂ ਪਹਿਲਾਂ ਉਹਨੇ ਮੈਨੂੰ ਮੇਰੇ ਮਨ ਤੇ ਦਿਮਾਗ ਨਾਲ ਰਾਜਨੀਤੀ ਦੀ ਪਰਿਭਾਸ਼ਾ ਜਿਹੜੀ ਆ ਉਹ ਮੇਰੇ ਅੰਦਰ ਪਾਈ। ਮੈਂ ਆਪਣੇ ਬੋਰਡਾਂ ਦੇ ਉੱਤੇ, ਆਪਣੇ ਸਿਸਟਮ ਦੇ ਉੱਤੇ ਇਹ ਲਿਖ ਕੇ ਤੁਰਿਆ ਸੀ, ਸੱਚਾ ਸੁੱਚਾ ਉੱਚਾ ਮਕਾਮ, ਪਿਆਰ ਵਿਸ਼ਵਾਸ ਇਤਬਾਰ ਦਾ ਸੋਮਾ ਰਾਜਨੀਤੀ। ਇਹ ਮੇਰੇ ਦਿਲ ਤੇ ਦਿਮਾਗ 'ਚ ਤਾਂ ਉਮਰ ਇਹਦਾ ਪ੍ਰਭਾਵ ਹੈ। ਭਾਵੇਂ ਬਾਈ ਦੇ ਵਿੱਚ ਮੈਨੂੰ ਪਾਰਟੀ ਵੱਲੋਂ ਟਿਕਟ ਨਹੀਂ ਸੀ ਦਿੱਤੀ ਗਈ, ਪਰ ਤੀਹ ਜਨਵਰੀ ਨੂੰ ਟਿਕਟ ਹੋਣ ਦੇ ਬਾਵਜੂਦ ਚਾਰ ਫਰਵਰੀ ਦੋ ਹਜ਼ਾਰ ਬਾਈ ਨੂੰ ਮੈਨੂੰ ਵਾਈਸ ਚੇਅਰਮੈਨ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਨੇ ਆਪੇ ਲਾ ਦਿੱਤਾ ਸੀ।
ਬਿਲਕੁਲ ਜੀ, ਤੁਹਾਨੂੰ ਟਿਕਟ ਤਾਂ ਨਹੀਂ ਮਿਲੀਗੀ ਔਰ ਤੁਸੀਂ ਫਿਰ ਵੀ ਪਾਰਟੀ ਦੇ ਸਮਰਥਨ 'ਚ ਰਹੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਚੁਣਾਵ ਨਹੀਂ ਲੜਿਆ ਗਿਆ, ਹਾਲਾਂਕਿ ਤੁਸੀਂ ਚੁਣਾਵ ਲੜ ਸਕਦੇ ਸੀਗੇ, ਤੁਸੀਂ ਨਹੀਂ ਲੜਿਆ ਗਾ। ਪਰ ਹੁਣ ਗੱਲ ਆ ਰਹੀ ਹੈਗੀ ਲੋਕ ਸਭਾ ਦੀ, ਤੇ ਜੇ ਆਪਾਂ ਗੱਲ ਕਰੀਏ ਫਰੀਦਕੋਟ ਦੀ, ਤੇ ਫਰੀਦਕੋਟ ਦੇ ਵਿੱਚ ਜੇ ਆਪਾਂ ਪਿਛਲੇ ਪੰਜ ਸਾਲਾਂ ਦੀ ਗੱਲ ਕਰੀਏ ਤਾਂ ਪਿਛਲੇ ਪੰਜ ਸਾਲਾਂ ਦੇ ਵਿੱਚ ਵੀ ਜਿਹੜਾ ਹੈਗਾ ਕਾਂਗਰਸ ਦਾ ਉਮੀਦਵਾਰ ਮੁਹੰਮਦ ਸਦੀਕ ਰਿਹਾ।
ਤੁਸੀਂ ਜਨਤਾ 'ਚ ਵਿਚਰੇ ਹੋ, ਮਿਲੇ ਹੋ ਜਨਤਾ ਨੂੰ, ਜਨਤਾ ਵੱਲੋਂ ਕਿੱਦਾਂ ਦਾ ਤੁਹਾਨੂੰ ਆਸ਼ਵਾਸਨ ਮਿਲ ਰਿਹਾ ਹੈਗਾ?
ਦੇਖੋ, ਜਿਹੜੀ ਜਨਤਾ ਦਾ ਸਵਾਲ ਹੈ ਜੀ, ਜਨਤਾ ਮੇਰੇ ਨਾਲ ਆ। ਉਹਦਾ ਮੇਨ ਬੇਸ ਆਧਾਰ ਕੀ ਹੈ ਵੀ ਜਿਹੜਾ ਲੋਕ ਸਭਾ ਫਰੀਦਕੋਟ ਹਲਕਾ ਹੈ, ਉਹਦੇ ਵਿੱਚ ਸੱਤ ਸੌ ਚੁਰੰਜਾ ਰਾਈਸ ਸ਼ੈਲਰ ਆ, ਦੋ ਸੌ ਤੇਈ ਦਾਣਾ ਮੰਡੀਆਂ ਵਾ ਔਰ ਨੌ ਹਜ਼ਾਰ ਪਲੱਸ ਆੜ੍ਹਤੀਏ ਆ। ਔਰ ਆਪਾਂ ਮਹਿਸੂਸ ਕਰਦੇ ਹਾਂ ਕਿ ਨੌ ਹਜ਼ਾਰ ਆੜ੍ਹਤੀਆ ਸੱਤ ਸੌ ਚੁਰੰਜਾ ਰਾਈਸ ਸ਼ੈਲਰ ਨਾਲ ਕਿੰਨੇ ਵੱਡੇ ਤਾਦਾਦ 'ਚ ਕਿਸਾਨ ਅਤੇ ਜ਼ਿਮੀਂਦਾਰ ਜੁੜੇ ਨੇ।
ਬਿਲਕੁਲ ਬਿਲਕੁਲ, ਤੁਸੀਂ ਤਾਂ ਗੱਲ ਕਰ ਰਹੇ ਹੋ ਬਿਜ਼ਨਸਮੈਨਾਂ ਦੀ, ਜਿਵੇਂ ਰਾਈਸ ਸ਼ੈਲਰ ਦੀ ਗੱਲ ਕਰ ਰਹੇ ਹੋ, ਆੜ੍ਹਤੀਆਂ ਦੀ ਗੱਲ ਕਰ ਰਹੇ ਹੋ, ਕੀ ਇਹ ਸਾਰੇ ਤੁਹਾਨੂੰ ਸਮਰਥਨ ਦੇਣਗੇ?
ਉਹਦਾ ਮੇਨ ਆਧਾਰ ਕੀ ਹੈ ਜੀ? ਉਹਦਾ ਮੇਨ ਆਧਾਰ ਇਹ ਹੈ ਵੀ ਜ਼ਿਆਦਾਤਰ ਜਿਹੜੇ ਰਾਈਸ ਸ਼ੈਲਰ ਆ, ਉਹ ਬਾਸਮਤੀ ਅਤੇ ਪੈਡੀ ਅੰਮ੍ਰਿਤਸਰ ਅਤੇ ਤਰਨਤਾਰਨ ਦੀਆਂ ਮੰਡੀਆਂ ਚੋਂ ਲੈ ਕੇ ਇੱਥੇ ਬਿਜ਼ਨਸ ਕਰਦੇ ਆ। ਔਰ ਮੈਂ ਤੇਰਾਂ ਸਾਲ ਅੰਮ੍ਰਿਤਸਰ ਮਾਰਕੀਟ ਕਮੇਟੀ ਨਾਲ ਔਰ ਤਕਰੀਬਨ ਸਵਾ ਦੋ ਸਾਲ ਜਦੋਂ ਮੈਂ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕੀਤਾ, ਮੈਂ ਬਤੌਰ ਜ਼ਿਲ੍ਹਾ ਮੰਡੀ ਅਫਸਰ ਤਰਨਤਾਰਨ ਡਿਊਟੀ ਨਿਭਾਈ ਹੈ ਜੀ।
ਬਿਲਕੁਲ ਜੀ, ਤੁਸੀਂ ਡਿਊਟੀ ਨਿਭਾਈ ਹੈਗੀ ਆ। ਮੈਂ ਤੁਹਾਡੇ ਨਾਲ ਇੱਕ ਚਲਦੇ ਚਲਦੇ ਹੋਰ ਗੱਲ ਕਰ ਰਿਹਾ ਹੈਗਾ ਕਿ ਜਿਸ ਤਰੀਕੇ ਨਾਲ ਆਪਾਂ ਜੇ ਗੱਲ ਕਰੀਏ ਤਾਂ ਫਰੀਦਕੋਟ ਦੀ, ਤੇ ਫਰੀਦਕੋਟ ਦੇ ਵਿੱਚ ਜਿਹੜੇ ਹੈਗੇ ਨੇ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ, ਨੌ ਵਿਧਾਨ ਸਭਾ ਹਲਕੇ ਨੇ, ਜਿਹਦੇ 'ਚ ਮੋਗਾ ਜ਼ਿਲ੍ਹੇ ਦੇ ਵਿੱਚ ਦੇ ਆਪਾਂ ਗੱਲ ਕਰੀਏ ਤਾਂ ਚਾਰ ਵਿਧਾਨ ਸਭਾ ਹਲਕੇ ਨੇ। ਹੁਣ ਪੂਰਾ ਸਿਖਰ ਦੇ ਉੱਤੇ ਜਿਹੜਾ ਹੈਗਾ ਤਿਉਹਾਰ, ਅਸੀਂ ਇਹਨੂੰ ਤਿਉਹਾਰ ਹੀ ਕਹਿੰਦੇ ਹਾਂ ਕਿਉਂਕਿ ਪੰਜ ਸਾਲ ਬਾਅਦ ਵੋਟਾਂ ਪੈਂਦੀਆਂ ਔਰ ਇੱਕ ਤਿਉਹਾਰ ਵਰਗਾ ਦਿਨ ਹੁੰਦਾ ਹੈਗਾ। ਕੀ ਇਹਨਾਂ ਲੋਕਾਂ ਨੂੰ ਤੁਸੀਂ ਮਿਲੇ ਹੋ? ਤੁਹਾਡੇ ਕੋਲ ਮੈਂ ਲਿਸਟਾਂ ਦੇਖ ਰਿਹਾ ਕਾਫੀ ਸਾਰੀਆਂ, ਕਾਫੀ ਜਗ੍ਹਾ ਦੇ ਵਿੱਚ ਤੁਸੀਂ ਵਿਚਰੇ ਹੋ, ਕਾਫੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਗਏ ਹੋ, ਤੇ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਸੀਗਾ ਇਹਨਾਂ ਵਿਧਾਨ ਸਭਾ ਹਲਕਿਆਂ 'ਚ ਲੋਕਾਂ ਦੀਆਂ ਕੀ ਜ਼ੀਰੋ ਗਰਾਊਂਡ ਦੀਆਂ ਮੰਗਾਂ ਸੀਗੀਆਂ ਤੁਹਾਡੇ ਹਿਸਾਬ ਨਾਲ?
ਦੇਖੋ, ਲੋਕ ਬੜੇ ਮਾਯੂਸ ਸੀ, ਬੜੇ ਮਤਲਬ ਚਾਵਾਂ ਤੇ ਰੀਝਾਂ ਦੇ ਨਾਲ ਉਹਨਾਂ ਨੇ ਬਦਲਾਅ ਦਾ ਸੁਪਨਾ ਲੈ ਕੇ ਸਰਕਾਰ ਬਣਾਈ ਸੀ, ਪਰ ਮੈਨੂੰ ਮਹਿਸੂਸ ਹੋਇਆ ਕਿ ਇਹ ਸੁਪਨਾ ਉਹਨਾਂ ਦਾ ਚਕਨਾਚੂਰ ਹੋ ਗਿਆ। ਜਿੱਥੋਂ ਤੱਕ ਗੱਲ ਕਰਦਾ ਨੌ ਵਿਧਾਨ ਸਭਾ ਹਲਕਿਆਂ ਦੀ, ਮੈਂ ਇੱਕ ਰੋਡ ਮੈਪ ਤਿਆਰ ਕੀਤਾ ਹੈ। ਹਰ ਵਿਧਾਨ ਸਭਾ ਹਲਕੇ ਨੂੰ ਮੈਂ ਪੰਜ ਪੰਜ ਜ਼ੋਨਾਂ ਦੇ ਵਿੱਚ ਔਰ ਉਹਨਾਂ ਦੇ ਪੰਜ ਪੰਜ ਦੇ ਅੱਗੇ ਤਿੰਨ ਤਿੰਨ ਸਬ ਜ਼ੋਨ, ਇੱਕ ਵਿਧਾਨ ਸਭਾ ਹਲਕੇ ਵਿੱਚ ਮੈਂ ਟੋਟਲ ਪੰਦਰਾਂ ਤੇ ਪੰਜ ਵੀਹ, ਦਸ ਦੇ ਹਿਸਾਬ ਨਾਲ ਦੋ ਸੌ ਇਮਾਨਦਾਰੀ ਤੇ ਨੇਕ ਨੀਤੀ ਦੇ ਸੋਚ ਧਾਰਾ ਵਿਚਾਰ ਵਾਲਾ ਵਰਕਰ ਲੈ ਕੇ ਮੈਂ ਅਸੈਂਬਲੀ ਜਿੱਤ ਸਕਦਾ।
ਬਿਲਕੁਲ ਜੀ, ਤੁਸੀਂ ਜਿੱਤ ਸਕਦੇ ਹੋ, ਪਰ ਮੈਂ ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦਾ ਹੈਗਾ, ਤੇ ਜੇਕਰ ਜਿਸ ਤਰੀਕੇ ਨਾਲ ਆਪਾਂ ਹੁਣ ਤੁਸੀਂ ਵਿਧਾਨ ਸਭਾ ਹਲਕੇ 'ਚ ਮਿਲ ਰਹੇ ਹੈਗੇ ਹੋ ਔਰ ਅੱਜ ਤੁਸੀਂ ਮੋਗਾ ਪਹੁੰਚੇ ਹੋ, ਮੋਗਾ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕਰ ਰਹੇ ਹੋ, ਮੋਗਾ ਦੀ ਕਾਂਗਰਸ ਕਮੇਟੀ ਜਿਹੜੀ ਹੈਗੀ ਹੈ, ਜੇ ਆਪਾਂ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ, ਕਾਂਗਰਸ ਕਮੇਟੀ ਹੈਗੀ ਹੈ, ਧਰਮਕੋਟ ਤੋਂ ਵੀ ਕਾਫੀ ਚਰਚਾ ਦਾ ਬਣੇ ਹੋਏ ਨੇ ਪਰਮਿੰਦਰ ਸਿੰਘ ਤੇ ਉਹਨਾਂ ਦੀ ਮਦਰ, ਤੇ ਹੋਰ ਵੀ ਜਿਹੜੇ ਹੈਗੇ ਨੇ ਇੱਥੋਂ ਦੇ ਜਿਹੜੇ ਵਰਕਰ ਹੈਗੇ ਨੇ ਫਰੀਦਕੋਟ ਦੇ, ਉਹ ਵੀ ਟਿਕਟ ਦੀ ਚਾਹਵਾਨ ਹੈਗੇ ਨੇ।
ਉਹ ਅਸੈਂਬਲੀ ਨਹੀਂ, ਪਾਰਲੀਮੈਂਟ।
ਤੁਸੀਂ ਹਾਈ ਕਮਾਂਡ ਨਾਲ ਗੱਲ ਕੀਤੀ ਤੇ ਤੁਹਾਨੂੰ ਕਿੱਦਾਂ ਲੱਗਿਆ ਜੀ?
ਦੇਖੋ ਜੀ, ਮੈਂ ਮਹਿਸੂਸ ਕਰਦਾ ਵਾਂ ਵੀ ਚਾਹੇ ਇੱਕ ਸੌ ਸਤਾਰਾਂ ਅਸੈਂਬਲੀ ਨੇ ਪੰਜਾਬ ਦੀਆਂ, ਚਾਹੇ ਹਿੰਦੁਸਤਾਨ ਦੀਆਂ ਪੰਜ ਸੌ ਤਰਤਾਲੀ ਨੇ, ਇਹ ਸ਼ਖਸੀਅਤਾਂ ਦਾ ਪਲੇਟਫਾਰਮ ਹੈ। ਅਗਰ ਸ਼ਖਸੀਅਤ ਨਿੱਜ ਲਈ ਨਾ ਲੜ ਕੇ, ਨਿੱਜ ਲਈ ਆਪਣੇ ਸਵਾਰਥ ਲਈ ਕੰਮ ਨਾ ਕਰਕੇ ਲੋਕਾਂ ਲਈ ਕੰਮ ਕਰੂਗੀ, ਲੋਕਾਈ ਲਈ ਕੰਮ ਕਰੂਗੀ, ਤਾਂ ਇਲਾਕਾ, ਸੂਬਾ ਤੇ ਦੇਸ਼ ਤਰੱਕੀ ਕਰੂਗਾ।
ਬਿਲਕੁਲ ਜੀ, ਦੇਸ਼ ਤਰੱਕੀ ਕਰੂਗਾ। ਤੇ ਮੇਰਾ ਇੱਕ ਲਾਸਟ ਸਵਾਲ ਹੈਗਾ ਜੀ ਤੁਹਾਨੂੰ, ਮੈਂ ਇਹ ਪੁੱਛਣਾ ਚਾਹੁੰਦਾ ਕਿ ਜੀ ਜੇਕਰ ਤੁਹਾਨੂੰ, ਜੇਕਰ ਅਸੀਂ ਤਾਂ ਕਹਿੰਦੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਤੁਹਾਨੂੰ ਟਿਕਟ ਮਿਲੇ, ਜੇਕਰ ਖੁਦਾ ਨਾ ਖਾਸਤਾ ਤੁਹਾਨੂੰ ਟਿਕਟ ਨਹੀਂ ਮਿਲਦੀ ਹੈਗੀ ਹੈ, ਉਸ ਤੋਂ ਬਾਅਦ ਤੁਹਾਡੀ ਰਣਨੀਤੀ ਕੀ ਹੋਏਗੀ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਗੀ ਵੀ ਪੀਪੀਸੀ ਔਰ ਏਆਈਸੀਸੀ ਮੈਨੂੰ ਟਿਕਟ ਦਊਗੀ। ਉਹਦਾ ਮੇਨ ਬੇਸ ਆਧਾਰ ਇਹ ਹੈ, ਮੈਂ ਇਮਾਨਦਾਰੀ ਦੀ ਨੇਕ ਇਮਾਨਦਾਰੀ ਤੇ ਨੇਕ ਨੀਤੀ ਦੀ ਰਾਜਨੀਤੀ 'ਚ ਵਿਸ਼ਵਾਸ ਰੱਖਦਾ। ਮੈਂ ਕਿਸਾਨੀ ਮੁੱਦੇ ਤੇ ਸੈਕਰੀਫਾਈ ਕੀਤਾ ਹੈ। ਫਰੀਦਕੋਟ ਦੇ ਵਿੱਚ ਵੱਡਾ ਇਨਫਰਾਸਟ੍ਰਕਚਰ ਹੈ ਸਾਡੇ ਮੰਡੀ ਬੋਰਡ ਦਾ, ਚਾਹੇ ਗੱਲ ਕਰਾਂ ਦੁਬਾਰਾ ਸ਼ੈਲਰਾਂ ਦੀ, ਚਾਹੇ ਗੱਲ ਕਰਾਂ ਦਾਣਾ ਮੰਡੀਆਂ ਦੀ, ਚਾਹੇ ਗੱਲ ਕਰਾਂ ਸਾਡੇ ਪਰਚੇਜ ਇੰਸਪੈਕਟਰਾਂ ਦੀ। ਇਹ ਇੱਕ ਵੱਡਾ ਸਿਸਟਮ ਹੈ ਜਿਹੜਾ ਸਾਬਕਾ ਮੁਲਾਜ਼ਮ, ਸਾਬਕਾ ਅਫਸਰ ਵੀ ਬੈਠੇ ਨੇ ਫਰੀਦਕੋਟ ਹਲਕੇ 'ਚ। ਔਰ ਮੈਂ ਸਮਝਦਾ ਵਾਂ ਵੀ ਕਾਂਗਰਸ ਪਾਰਟੀ ਨੇ ਅਗਰ ਫਰੀਦਕੋਟ ਜਿੱਤਣੀ ਹੈ ਤੇ ਕਾਂਗਰਸ ਪਾਰਟੀ ਮੈਨੂੰ ਫਰੀਦਕੋਟ ਤੋਂ ਡੈਫੀਨੇਟ ਟਿਕਟ ਦਊਗੀ।
ਮੈਂ ਉਹੀ ਪੁੱਛ ਰਿਹਾ ਵੀ ਜੇ ਟਿਕਟ ਨਹੀਂ ਮਿਲਦੀ ਫਿਰ ਕੀ ਤੁਸੀਂ ਬਾਗੀ ਚੁਣਾਵ ਲੜੋਗੇ ਕਿ ਕਿੱਦਾਂ ਕਰੋਗੇ?
ਦੇਖੋ, ਮੈਂ ਸ਼ੁਕਰਗੁਜ਼ਾਰ ਹਾਂ ਰੱਬ ਦਾ, ਜਦੋਂ ਮੈਂ ਇਹ ਇੱਕ ਸਿਸਟਮ ਲੈ ਕੇ, ਇਹ ਮੈਂ ਇੱਕ ਕਿਤਾਬਚਾ ਲੈ ਕੇ ਆਇਆ ਸੀਗਾ, ਇਹ ਮੈਂ ਬਾਈ 'ਚ ਵੀ ਐਕਸਰਸਾਈਜ਼ ਕੀਤੀ ਸੀ। ਇਹ ਉਹ ਉਹ ਸਿਸਟਮ ਆ ਜਿਹੜਾ ਵੋਟ ਪਰਸੈਂਟੇਜ ਵਧਾਉਂਦਾ ਏ। ਇਹ ਪਿੰਡ ਪਿੰਡ ਪੱਧਰ ਤੇ ਜਦੋਂ ਹਰ ਪਿੰਡ ਦੇ ਵਿੱਚ ਤੁਸੀਂ ਕਿਸਾਨ ਆਗੂ, ਸਰਪੰਚ, ਸਾਬਕਾ ਸਰਪੰਚ, ਨੰਬਰਦਾਰ, ਚੌਕੀਦਾਰ ਨੂੰ ਰਜਿਸਟਰਡ।
ਮੈਂ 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 ਤੁਹਾਡੀ ਗੱਲ ਕੱਟ ਰਿਹਾ ਜੀ। ਮੈਂ ਸਿਰਫ ਇਹ ਤੁਸੀਂ ਸਾਚਾ ਤਿਆਰ ਕੀਤਾ, ਪਰ ਮੇਰਾ ਜਿਹੜਾ ਇੱਕ ਸਵਾਲ ਹੈਗਾ, ਮੈਂ ਤੁਹਾਨੂੰ ਜਿਹੜੀ ਗੱਲ ਬਾਰ-ਬਾਰ ਪੁੱਛ ਰਿਹਾ ਹੈਗਾ, ਜੇਕਰ ਤੁਹਾਨੂੰ ਕਾਂਗਰਸ ਜਿਹੜੀ ਹੈਗੀ ਆ ਟਿਕਟ ਨਹੀਂ ਦਿੰਦੀ ਹੈਗੀ ਹੈ ਤੇ ਉਸ ਤੋਂ ਬਾਅਦ ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਜੀ, ਜਦੋਂ ਰੱਬ ਨੇ ਮੈਨੂੰ ਅਸੈਂਬਲੀ ਵੱਲ ਤੋਰਿਆ ਤੇ ਮੇਰੇ ਕੋ ਲੋਕ ਸਭਾ ਦਾ ਪਲਾਨ ਸੀ ਜਿਹੜਾ ਮੈਂ ਅੱਜ ਸ਼ੇਅਰ ਕਰ ਰਿਹਾ, ਔਰ ਅਗਰ ਜੇ ਨਹੀਂ ਮਿਲਦਾ ਤਾਂ ਉਸ ਰੱਬ ਨੇ ਮੈਨੂੰ ਇਮਾਨਦਾਰੀ ਤੇ ਨੇਕ ਨੀਤੀ ਦੀ ਰਾਜਨੀਤੀ ਤੇ ਜੀਵੇ ਪੰਜਾਬ ਮਿਸ਼ਨ ਤੇ ਪੰਜਾਬ ਦਾ ਪਲਾਨ ਵੀ ਦੇ ਦਿੱਤਾ ਹੈ।
ਬਿਲਕੁਲ ਜੀ, ਇਹਨਾਂ ਨੂੰ ਕਾਫੀ ਸਾਰੇ ਪਲਾਨ ਮਿਲੇ ਹੋਏ ਨੇ ਔਰ ਜਿਵੇਂ ਪੰਜਾਬ ਦਾ ਜਿਵੇਂ ਇਹਨਾਂ ਨੇ ਦੱਸਿਆ ਹੈਗਾ, ਔਰ ਇਸ ਵੇਲੇ ਜਿਹੜੀ ਇਹਨਾਂ ਦੀ ਸਟ੍ਰੈਟਜੀ ਹੈਗੀ ਆ, ਇਹ ਹੈਗੀ ਹੈ ਕਿ ਲੋਕ ਸਭਾ ਹਲਕਾ ਫਰੀਦਕੋਟ ਤੋਂ ਜਿਹੜਾ ਹੈਗਾ ਕਾਂਗਰਸ ਪਾਰਟੀ ਜੇਕਰ ਇਹਨਾਂ ਨੂੰ ਟਿਕਟ ਦਿੰਦੀ ਹੈਗੀ ਆ ਤਾਂ ਕਾਂਗਰਸ ਪਾਰਟੀ ਦੁਬਾਰਾ ਫਿਰ, ਜੇ ਆਪਾਂ ਪਿਛਲੇ ਪੰਜ ਸਾਲ ਦੀ ਗੱਲ ਕਰੀਏ ਮੁਹੰਮਦ ਸਦੀਕ ਦੀ, ਤੇ ਉਹਨਾਂ ਵੱਲੋਂ ਜਿਹੜਾ ਹੈਗਾ ਲੋਕ ਸਭਾ ਦੇ ਵਿੱਚ ਫਰੀਦਕੋਟ ਦੀ ਆਵਾਜ਼ ਉਠਾਈ ਗਈ ਸੀ, ਤੇ ਹੁਣ ਜੇ ਆਉਣ ਵਾਲਾ ਸਮਾਂ ਹੈਗਾ ਜੇਕਰ ਕਾਂਗਰਸ ਪਾਰਟੀ ਅਜੇਪਾਲ ਨੂੰ ਟਿਕਟ ਦਿੰਦੀ ਹੈਗੀ ਹੈ ਤੇ ਲੋਕ ਸਭਾ ਸੀਟ ਜਿਹੜੀ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਉਣਗੇ ਤੇ ਸੰਸਦ ਦੇ ਵਿੱਚ ਜਾ ਕੇ ਫਰੀਦਕੋਟ ਦੇ ਮਸਲੇ ਚੱਕਣਗੇ। ਵਿਪਨ ਲੋਕਾਰਾ, ਮੋਗਾ।